ਆਓ ਜੀ ਤੁਹਾਨੂੰ ਲੈ ਚੱਲੀਏ ਪਿੰਡ ਮਹਿੰਦੀਪੁਰ, ਜਿੱਥੇ ਸਾਲਾਨਾ ਛਿੰਝ ਮੇਲਾ ਬੜੇ ਹੀ ਜੋਸ਼ ਤੇ ਉਤਸ਼ਾਹ ਨਾਲ ਕਰਾਇਆ ਗਿਆ, ਜਿਸ ਵਿੱਚ ਬੁਲਟ ਮੋਟਰਸਾਈਕਲ, ਦੋ ਸਪਲੈਂਡਰ ਅਤੇ ਇੱਕ ਪਲਾਟੀਨਾ ਮੋਟਰਸਾਈਕਲ ਦਿੱਤਾ ਜਾਣਾ। ਪਿੰਡ ਦੀਆਂ ਟੋਲੀਆਂ ਪੂਰੀ ਸ਼ਾਨੋ ਸ਼ੌਕਤ ਨਾਲ ਛਿੰਝ ਦੰਗਲ ਦੇ ਪੰਡਾਲ ਵਿੱਚ ਪਹੁੰਚਦੀਆਂ ਨੇ। ਪਿੰਡ ਦੀਆਂ ਚਾਰ ਟੋਲੀਆਂ, ਚਾਰ ਸੇਵਾਦਾਰ ਜਿਹੜੇ ਧੂਮ ਧੜੱਕੇ ਨਾਲ ਖੇਲਦੇ ਹੋਏ ਦੰਗਲ ਦੇ ਪੰਡਾਲ ਤੱਕ ਪਹੁੰਚਦੇ ਨੇ। ਉਸ ਤੋਂ ਬਾਅਦ ਪੂਰਾ ਛਿੰਝ ਮੇਲਾ ਭਖਦਾ ਹੈ, ਜਿਸ ਵਿੱਚ ਅੱਜ ਉਮੇਸ਼ ਮਥੁਰਾ ਨੇ ਗੌਰਵ ਮਾਛੀਵਾੜਾ ਨੂੰ ਪੁਆਇੰਟਾਂ ਦੇ ਆਧਾਰ ਤੇ ਚਿੱਤ ਕੀਤਾ ਤੇ ਝੰਡੀ ਦੀ ਕੁਸ਼ਤੀ ਵਿੱਚ ਬੁਲਟ ਮੋਟਰਸਾਈਕਲ ਜਿੱਤਿਆ। ਸਪਲੈਂਡਰ ਮੋਟਰਸਾਈਕਲ ਤੇ ਪਲਾਟੀਨਾ ਵਿੱਚ ਵੀ ਪਹਿਲਵਾਨਾਂ ਨੇ ਜੌਹਰ ਦਿਖਾਏ। ਜਿਨ੍ਹਾਂ ਪਰਿਵਾਰਾਂ ਵੱਲੋਂ ਸੇਵਾ ਕੀਤੀ ਜਾਂਦੀ, ਉਹਨਾਂ ਦੇ ਸਨਮਾਨ ਵੀ ਕੀਤੇ ਗਏ। ਤੁਹਾਨੂੰ ਦਿਖਾਲਦੇ ਹਾਂ ਪਿੰਡ ਦੀਆਂ ਝਲਕੀਆਂ, ਕਿਵੇਂ ਸਾਰੇ ਸੇਵਾਦਾਰ ਚੇਲਾ ਸਾਹਿਬਾਨ ਖੇਲਦੇ ਮੇਲਦੇ ਦੰਗਲ ਦੇ ਵਿੱਚ ਪਹੁੰਚਦੇ ਹਨ। ਛਿੰਝ ਕਮੇਟੀ ਉਹਨਾਂ ਦੇ ਨਾਲ ਹੁੰਦੀ ਹੈ ਤੇ ਸਾਰੇ ਸੇਵਾਦਾਰ ਪਿੰਡ ਦੇ ਨਗਰ ਦੇ ਪਤਵੰਤੇ ਸੱਜਣ, ਦੂਰੋਂ ਦੂਰੋਂ ਰਿਸ਼ਤੇਦਾਰ ਸੱਜਣ ਆਉਂਦੇ ਹਨ। ਆਓ ਚੱਲਦੇ ਹਾਂ ਪਿੰਡ ਮਹਿੰਦੀਪੁਰ, ਦੇਖਦੇ ਹਾਂ ਉੱਥੇ ਦੀਆਂ ਝਲਕੀਆਂ, ਕਿਵੇਂ ਚੇਲਾ ਸਾਹਿਬਾਨ ਪਿੰਡ ਦੀ ਸੁੱਖ ਵਾਸਤੇ ਸੁੱਖ ਸੁੱਖਦੇ ਹਨ ਤੇ ਦੇਖਦੇ ਹਾਂ ਛਿੰਝ ਦੀਆਂ ਝਲਕੀਆਂ।
ਤੱਖੀ ਨਾਗ, ਸ਼ੇਸ਼ ਨਾਗ, ਵਾਸੁਕੀ ਨਾਗ, ਧਰਤੀ ਨਾਗ, ਕਾਲੀ ਨਾਗ, ਧਰਤੀ ਰਾਜਾ ਰਹਿਮ ਕਰਨਾ, ਰਹਿਮ ਕਰਨਾ, ਖਵਾਜ ਖੇ ਜਿੰਦਾ ਪੀਰ ਨਦੀਆਂ ਰਾਜਾ ਬੱਤੀ ਬਾਦਸ਼ਾਹ ਖਵਾਜਾ ਜਿੰਦਾ ਸ਼ਾਮਦਾਰ ਮਾਰ ਚਿੰਤਾ ਖੋਲ ਪਾਰ ਪੰਜ ਪੀਰ ਦਸ ਫਕੀਰ ਜਨਾਬ ਗੌਸ ਪਾਕ ਲੱਖੀ ਖਾਨ ਜਾਗਦੇ ਦੀਵਾਨ ਤੇਰੀ ਮੁਸ਼ਕਲਾਂ ਆਸਾਨ ਫਕੀਰ ਸਾਈਂ ਰਾਜਾ ਪਰ ਧਰਤੀ ਮਾਤਾ, ਸ਼ਕਤੀ ਮਾਤਾ, ਦੇਵੀ ਮਾਤਾ, ਵਿਸ਼ਨੂੰ ਬ੍ਰਹਮਾ ਸ਼ਿਵ ਭੋਲੇ ਭੰਡਾਰੀ ਸੱਚੇ ਪਾਤਸ਼ਾਹ ਕਿਰਪਾ ਕਰਨੀ, ਭਲਾ ਕਰਨਾ। ਧੰਨ ਧੰਨ ਗੋਗਾ ਯਾਰ ਪੀਰ ਕੱਟ ਸਭੇ ਦੁੱਖ ਪੀੜੇ ਸੱਚੇ ਪਾਤਸ਼ਾਹ। ਜਿਨ੍ਹਾਂ ਸੱਚੇ ਪਾਤਸ਼ਾਹ ਬੀਬੀਆਂ ਭੈਣਾਂ ਨੂੰ ਉਹ ਕਰਦੀਆਂ ਪਾਇਆ ਤੇਰੇ ਨਾਂ ਦੀ ਸੱਚੀ ਦਰਗਾਹ ਤੇ ਲਿਖੇ ਰਹਿਣ ਸੱਚੇ ਪਾਤਸ਼ਾਹ। ਨੌ ਦਿਨ ਤੇਰੀ ਸੇਵਾ ਦਾ ਨੇ ਕਾਰ ਕੀਤੀ ਆ ਸੱਚੇ ਪਾਤਸ਼ਾਹ, ਮਿਹਰ ਭਰਿਆ ਹੱਥ ਰੱਖਣਾ ਸੱਚੇ ਪਾਤਸ਼ਾਹ, ਕਿਰਪਾ ਕਰਨੀ, ਭਲਾ ਕਰਨਾ ਸੱਚੇ ਪਾਤਸ਼ਾਹ, ਨਗਰ ਖੇੜਿਆਂ ਦਾ ਭਲਾ ਕਰਨਾ ਸੱਚੇ ਪਾਤਸ਼ਾਹ। ਜਿਨ੍ਹਾਂ ਦਾਨੀ ਸੱਜਣਾਂ ਨੇ ਸੱਚੇ ਪਾਤਸ਼ਾਹ ਤੇਰੀ ਸੁੱਖ ਸ਼ਾਂਤੀ ਦਿੱਤੀ ਸੱਚੇ ਪਾਤਸ਼ਾਹ, ਇਸ ਨਗਰ ਖੇੜੇ ਵਾਸਤੇ ਅਰਦਾਸ ਕਰਾਈ ਆ, ਉਹਨਾਂ ਦੇ ਬੇੜੇ ਪਾਰ ਕਰਨੇ, ਕਿਰਪਾ ਕਰਨੀ, ਦੇਸਾਂ ਪਰਦੇਸਾਂ ਵਿੱਚ ਸੱਚੇ ਪਾਤਸ਼ਾਹ ਕਿਰਪਾ ਕਰਨੀ ਆ, ਭਲਾ ਕਰਨਾ ਸਾਰਿਆਂ ਦਾ ਸੱਚੇ ਪਾਤਸ਼ਾਹ। ਦਰ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਆਪਣੇ ਦਰ ਕਰਨੀਆਂ। ਇਸ ਨਗਰ ਖੇੜੇ ਦੇ ਲੋਹ ਲੰਗਰ ਤਪਾ ਰੱਖਣੇ, ਆਈ ਬਲਾ ਨੂੰ ਦਫਾ ਕਰਨਾ, ਖੇੜੇ ਖੇੜੇ ਆਪਣੀ ਕਲਾ ਵਰਤਾਣੀ ਆ, ਨਗਰ ਖੇੜੇ ਦਾ ਭਲਾ ਕਰਨਾ, ਗਊ ਗਰੀਬ ਦੀ ਪ੍ਰਿਤਪਾਲ ਕਰਨੀ ਆ, ਇੰਦ ਧਰਤੀ ਦਾ ਮੇਲ ਕਰਨਾ, ਛੇੜ ਕੇ ਨੀਲਾ ਕਰੋ।
ਜੈਕਾਰਾ ਗੁਰੂ ਗੋਰਖਨਾਥ ਦਾ, ਜੈਕਾਰਾ ਗੁੱਗਾ ਯਾਰ ਪੀਰ ਦਾ।
ਵਾਹ ਬਈ ਵਾਹ, ਸੰਗਤ ਬਈ ਬਹੁਤ ਰੌਣਕਾਂ ਲੱਗੀਆਂ ਪਈਆਂ। ਆਤਾ ਬਈ ਤਾਂ ਸਾਰੇ ਬਣਾਤਾ।
ਇਹਨੂੰ ਲੈ ਆਈ ਉਰੇ ਨੂੰ, ਫੜ ਕੇ ਇਹਨੂੰ, ਇਹਨੂੰ ਫੜ ਕੇ ਲੈ ਯਾਰ। ਇੱਥੇ ਖੜ ਮੇਰੇ ਕੋਲ ਯਾਰ ਦੱਸਾਂ।
ਉਹ ਸਾਰੇ ਇੱਧਰ ਹੀ ਆ ਜਾਓ।
ਬਾਏ ਬਾਏ, ਵਧਾਈਆਂ।
ਆ ਬਈ ਤਾਂ ਵਧੀਆ ਕੰਮ,
ਅਸੀਂ ਜਾਂਦੇ ਇਹਨਾਂ ਕੋਲ।
ਵਧੀਆ ਵਧੀਆ। ਅੱਛਾ।
ਸਰ ਜੀ, ਫੇਰ ਵੀ ਅਸੀਂ ਤੁਹਾਡੇ ਕੋਲ ਹੀ ਆ ਜਾਂਦੇ, ਉਹ ਲੱਭਦੇ ਨਹੀਂ ਜੀ, ਫੇਰ ਵੀ ਆ ਜਾਂਦੇ ਤੁਹਾਡੇ ਕੋਲ।
ਗੀਤਾ, ਕੁਰਾਨ, ਬਾਈਬਲ, ਗੁਰੂ ਗ੍ਰੰਥ ਸਾਹਿਬ ਇਹ ਕਦੇ ਨਹੀਂ ਲੜਦੇ ਦੇਖੇ। ਜਿਹੜੇ ਇਹਨਾਂ ਪਿੱਛੇ ਲੜਦੇ ਐ, ਉਹ ਕਦੇ ਨਹੀਂ ਪੜਦੇ ਦੇਖੇ, ਕਿਉਂਕਿ ਇੱਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇੱਕ ਵਾਰੀ ਸਾਰੀ ਦੰਗਲ ਕਮੇਟੀ ਦੇ ਨਾਂ ਤੇ ਕੋਈ ਹੱਥ ਬੰਨ੍ਹਣ ਆਵੇ ਹੈ ਭਲਵਾਨਾਂ ਦੀ ਸੁੱਖ ਸਾਥੀ ਲਈ, ਨਗਰ ਖੇਡ ਦੀ ਸੁੱਖ ਸਾਥੀ ਲਈ, ਜ਼ੋਰਦਾਰ ਤਾੜੀਆਂ ਮਾਰੋ ਮੇਰੇ ਵੀਰੋ। ਮਾਨਾ ਇਨਸਾਨ ਹੈ ਸਭ। ਇਧਰ ਛਿੰਦਾ ਭਲਵਾਨੀ ਦਾ ਸਨਮਾਨ।
ਉਹਨਾਂ ਦੇ ਪਿੰਡ ਆਹੀ ਆ, ਫਿਰ ਮੱਥਾ ਟੇਕਣ ਆਉਂਦੇ ਹੁੰਦੇ ਆ। ਤੂੰ ਤਾਂ ਬੱਬੂ ਬੱਬੂ।
ਇਹ ਪੁਆਇੰਟਾਂ ਦੀ ਕੁਸ਼ਤੀ ਚੱਲਦੀ ਆ। ਕਰਾਰਾ ਅੱਜ ਐ ਇੱਕ ਪਾਸਾ ਹਾਜ਼ਰ, ਐ ਇੱਕ ਪਾਸਾ ਹਾਜ਼ਰ, ਗੱਲਾਂ ਹੋਣਗੀਆਂ ਮੇਰੇ ਵੀਰੋ। ਐਨ ਕਹਿੰਦੇ ਐਨ ਬੱਲੇ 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 ਬੱਲੇ। ਚੱਲਦਾ ਜੁੱਧ ਦੋ ਮੱਲਾਂ ਦਾ, ਦੋ ਮੱਲਾਂ ਦਾ। ਉਧਰ ਕਾਮੇ ਵਾਲੇ ਸਭਾ ਹੈਡਰ ਵਾਲੇ ਭਰਾ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਟੋਨੀ ਜੀ, ਇੱਕ ਮਿੰਟ ਦਿਓ, ਇੱਕ ਮਿੰਟ। ਬਹੁਤ ਬਹੁਤ ਧੰਨਵਾਦ ਕਰਦੇ ਆ। ਬੱਲੇ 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 ਮੱਥਾ।
ਸਾਲ ਹੈ। ਲੈ ਵੀ ਰੁੜਕੀ ਵਾਲੇ, ਇੱਕ ਮਿੰਟ ਬਈ, ਮਥੁਰੇ ਵਾਲਾ ਜਿੱਤ ਗਿਆ। ਅਗਲੇ ਸਾਲ ਦੇ ਲਈ ਵੱਡਾ ਐਲਾਨ ਪਵਨ ਕੁਮਾਰ ਜੀ ਯੂਕੇ, ਮਣੀ ਯੂਕੇ, ਸਣੀ ਯੂਕੇ, ਵਿੱਕੀ ਯੂਕੇ, ਇਹਨਾਂ ਭਰਾਵਾਂ ਦੇ ਵੱਲੋਂ, ਸਮੁੱਚੇ ਪਰਿਵਾਰ ਦੇ ਵੱਲੋਂ ਹਾਂ ਹਾਂ ਬੁਲਟ ਮੋਟਰਸਾਈਕਲ ਹੋਣਗੇ।
ਅੱਛਾ, ਕੌਣ ਸੇਵਾ ਕਰ ਲਈ, ਇਹੀ ਕੰਮ ਆਣੀ ਆ ਸੇਵਾ। ਹੂੰ, ਸੇਵਾ ਦਾ ਮੇਵਾ ਆ। ਭਾਂਡੇ ਧੋਣੇ ਦਾ ਬਹੁਤ ਵਧੀਆ ਸੇਵਾ ਆ। ਹੂੰ। ਆ ਕੁੜੀ ਆਪਣੀਆਂ ਗੱਲਾਂ ਕਰਦਾ ਲਾਡੋ। ਕੀ ਦਵਾਂਸ਼ ਛੋਟੀ ਦਾ ਇਹ ਐਵੇਂ ਬਗਾਲ ਤੇ ਕੀਤੀ ਰਾਣਾ ਇੱਥੇ ਰੱਖਦਾ, ਪੱਕੀ ਹੋਰ ਸੋਹਣੀ ਕੁੜੀ ਨਾਲ ਹੋ ਜਾਣੀ ਆ। ਇਹ ਤੋਂ ਪਹਿਲਾਂ ਪੱਕੀ ਹੋ ਜਾਣਾ ਸੀ। ਜੋ ਜਾਨ ਸਾਨੂੰ ਇੱਧਰ ਕਰਾਉਂਦੇ, ਸਾਨੂੰ ਇੰਡੀਆ ਭੇਜਦੀ।
ਜਦੋਂ ਦੇਖੋ ਫੋਨ ਹੀ ਚੱਕੇ ਹੁੰਦੇ, ਬੰਦਾ ਕਦੀ ਉੱਦਾਂ ਵੀ ਬੈਠਾ ਦੇਖ ਲਵੇ।
ਹੂੰ। ਕਿਚਨ ਕਦ ਤਿਆਰ ਹੋਣੀ ਹੋਈ? ਉਹਨੂੰ ਕਹਿਣਾ ਸੀ ਕੱਲ ਮਾਲਕ ਨੂੰ, ਕੱਲ ਕਹਿ ਕੇ ਆਏ ਮਾਲਕ ਨੂੰ। ਹੂੰ। ਮਹੀਨਾ ਤੁਹਾਨੂੰ ਵੀ ਹੋ ਮਹੀਨਾ ਤੁਹਾਨੂੰ ਵੀ ਹੋ ਗਿਆ ਹੋਣਾ ਆਇਆ ਨੂੰ। ਕਿੰਨੀ ਤਰੀਕ ਨੂੰ ਆਏ ਸੀ? ਲੰਗਰ ਮਟਰ ਪਨੀਰ ਸੀ, ਮਾਹਾਂ ਦੀ ਦਾਲ, ਜਲੇਬੀਆਂ ਦੀਆਂ ਪੌੜਕੇ ਦੀ। ਆਪਣੇ ਆਪ ਥੋੜਾ ਜਿਹਾ ਲੰਗਰ ਲਾ ਤੇ ਜੇਠੇ ਵੀਰਵਾਰ ਲਾ ਦਿੰਦੇ ਆ। ਪਾਰਲੀ ਮਾੜੀ ਵਾਲ ਲਾਇਆ ਉਹਦਾ ਉਹਨੀ ਲਾਇਆ, ਆਤਮੇ ਉਹਨੀ ਲਾਇਆ। ਇਹ ਦੋਹਾਂ ਨੇ ਲਾ ਲਿਆ ਹੈ।
ਜੈਕਾਰਾ ਲੱਖਾਂ ਦੇ ਦਾਤੇ ਦਾ।